ਜੀ ਸਰ, ਜਿਹੜਾ ਇਲੈਕਸ਼ਨ ਦੇ ਸੰਬੰਧ ਦੇ ਵਿੱਚ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ, ਕਿਵੇਂ ਦੇ ਪ੍ਰਬੰਧ ਕੀਤੇ ਜਾ ਰਹੇ?
ਜੀ, ਜਿਹੜੇ ਜ਼ਿਲ੍ਹਾ ਪਰਿਸ਼ਦ ਤੇ ਪੰਚਾਇਤ ਸਮਿਤੀਆਂ ਦੀ ਜਿਹੜੀ ਚੋਣਾਂ ਹੋਣੀ ਹੈਗੀ, ਜਿਹਦੇ ਵਿੱਚ 14 ਤਾਰੀਖ ਨੂੰ ਵੋਟਾਂ ਪੈਣਗੀਆਂ, ਉਹਦੇ ਸੰਬੰਧ ਵਿੱਚ ਤਰਨਤਾਰਨ ਪੁਲਿਸ ਵੱਲੋਂ ਪਿਛਲੇ 3 ਦਿਨਾਂ ਤੋਂ ਲਗਾਤਾਰ ਸਾਰੇ ਪਿੰਡ ਲੈਵਲ ਤੇ ਜਿਹੜਾ ਹੈਗਾ ਉਹ ਫਲੈਗ ਮਾਰਚਸ ਕੱਢੇ ਜਾ ਰਹੇ ਹੈਗੇ। ਜਿਹੜੀ ਸਾਡੀ ਐਕਸਰਸਾਈਜ਼ ਹੈਗੀ, ਉਹ ਇੱਕ ਕੌਨਫੀਡੈਂਸ ਬਿਲਡਿੰਗ ਮੈਜਰ ਹੈਗਾ ਲੋਕਾਂ ਵਾਸਤੇ, ਉਹਨਾਂ ਦਾ ਕੌਨਫੀਡੈਂਸ ਬਿਲਡ ਅਪ ਕਰਨ ਵਾਸਤੇ ਕਿ ਉਹ ਨਿਸ਼ਚਿੰਤ ਰਹਿ ਕੇ ਸੇਫ ਤੇ ਸੁਰੱਖਿਅਤ ਫੀਲ ਕਰਕੇ ਆਪਣੇ VOTING right ਨੂੰ ਐਕਸਰਸਾਈਜ਼ ਕਰਨ। ਐਟ the same time ਸਾਡਾ ਜਿਹੜਾ ਹੈਗਾ ਡੋਮੀਨੇਸ਼ਨ ਐਕਸਰਸਾਈਜ਼ ਹੈਗੀ, ਕ੍ਰਿਮੀਨਲ ਐਲੀਮੈਂਟਸ, ਸ਼ਰਾਰਤੀ ਅਨਸਰ ਜਾਂ ਜਿਹੜੇ ਚੋਣ ਪ੍ਰਕਿਰਿਆ ਨੂੰ ਡਿਸਰਪਟ ਕਰਨ ਵਾਸਤੇ, ਮਾਹੌਲ ਖਰਾਬ ਕਰਨ ਵਾਸਤੇ ਕੋਈ ਹਰਕਤ ਕਰ ਸਕਦੇ ਹੈਗੇ, ਉਹਨਾਂ ਵਾਸਤੇ। ਤੇ ਉਹਨਾਂ ਨੂੰ ਇੱਕ ਮੈਸੇਜ ਵੀ ਹੈਗਾ ਸਾਡੇ ਫਲੈਗ ਮਾਰਚਸ ਦੇ ਥਰੂ ਤੇ ਸਾਡੀ ਡੋਮੀਨੈਂਸ ਦੇ ਥਰੂ, ਚੈਕਿੰਗ ਦੇ ਥਰੂ ਕਿ ਜੇਕਰ ਕੋਈ ਸ਼ਰਾਰਤ ਕਰੇਗਾ ਜਾਂ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰੇਗਾ, ਉਹਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਇਮੀਡੀਏਟਲੀ ਅਮਲ ਵਿੱਚ ਲਿਆਂਦੀ ਜਾਵੇਗੀ।
ਸਰ, ਟੋਟਲ
ਅੱਜ ਅਸੀਂ ਜਿਹੜੇ ਹੈਗੇ ਉਹ ਸਿਟੀ ਤਰਨਤਾਰਨ ਤੇ ਉਹਦੇ ਜਿਹੜੇ ਪਿੰਡਾਂ ਦੇ ਏਰੀਏ ਹੈਗੇ, ਉਹਨਾਂ ਵਿੱਚ ਫਲੈਗ ਮਾਰਚ SP headquarter, DSP city ਤੇ ਬਾਕੀ ਜਿਹੜੇ ਅਫਸਰ ਸਾਡੇ ਕੋਲੇ ਐਡੀਸ਼ਨਲ ਫੋਰਸ ਦੇ ਵਜੋਂ ਤੈਨਾਤ ਕੀਤੇ ਗਏ ਹੈਗੇ ਤੇ ਉਹਨਾਂ ਦੇ ਨਾਲ ਫਲੈਗ ਮਾਰਚ ਕਰ ਰਹੇ ਹਾਂ। ਇਸ ਤੋਂ ਇਲਾਵਾ ਬਾਕੀ ਡੀਐਸਪੀ ਤਰਨਤਾਰਨ ਦੇ ਜਿਹੜੇ ਹੈਗੇ, ਉਹ ਆਪਣੇ ਆਪਣੇ ਥਾਣੇ ਦੇ ਏਰੀਏ 'ਚ ਪਿੰਡਾਂ ਦੇ ਲੈਵਲ ਤੇ ਸਭ ਫਲੈਗ ਮਾਰਚਸ ਪਿਛਲੇ 3 ਦਿਨ ਤੋਂ ਕਰ ਰਹੇ ਹੈਗੇ ਤੇ ਅੱਜ ਵੀ ਉਹ ਜਾਰੀ ਹੈਗਾ।
ਸਰ, ਟੋਟਲ ਕਿੰਨੀ ਫੋਰਸ ਇਲੈਕਸ਼ਨ ਦੇ ਵਿੱਚ ਤੈਨਾਤ ਕੀਤੀ ਗਈ ਹੈ?
ਟੋਟਲ ਆਪਣੇ ਕੋਲੇ 367, 367 ਲੋਕੇਸ਼ਨਾਂ ਹੈਗੀਆਂ ਪੂਰੇ ਤਰਨਤਾਰਨ ਵਿੱਚ ਜਿੱਥੇ ਵੋਟਾਂ ਪੈਣਗੀਆਂ ਤੇ ਉਹਦੇ ਵਿੱਚ 204 ਜਿਹੜੀ ਹੈਗੀ ਲੋਕੇਸ਼ਨਸ ਨੂੰ ਸੈਂਸਿਟਿਵ ਅਤੇ ਹਾਈਪਰ ਸੈਂਸਿਟਿਵ ਵੱਲੋਂ ਡੈਜ਼ਿਗਨੇਟ ਕੀਤਾ ਗਿਆ ਹੈਗਾ। ਅਕੋਰਡਿੰਗਲੀ ਹੀ ਅਸੀਂ ਡਿਪਲੋਇਮੈਂਟ ਕੀਤਾ ਹੈਗਾ। ਪੂਰੀ ਚੋਣ ਪ੍ਰਕਿਰਿਆ ਨੂੰ ਸ਼ਾਂਤੀਪੂਰਨ ਤਰੀਕੇ ਨਾਲ ਸੰਪੰਨ ਕਰਨ ਵਾਸਤੇ, ਉਹਨੂੰ ਨਿਰਵਿਘਨ ਪੂਰਾ ਕਰਨ ਵਾਸਤੇ 1800 ਤੋਂ ਜ਼ਿਆਦਾ ਪੁਲਿਸ ਮੁਲਾਜ਼ਮ ਤੈਨਾਤ ਕੀਤੇ ਜਾਣਗੇ, ਜਿਹਦੇ ਵਿੱਚ 10 ਤੋਂ ਜ਼ਿਆਦਾ ਗਜ਼ਟਿਡ ਰੈਂਕ ਦੇ ਅਫਸਰਸ, 20 ਤੋਂ ਜ਼ਿਆਦਾ ਇੰਸਪੈਕਟਰ, ਸਬ ਇੰਸਪੈਕਟਰ ਤੇ ਬਾਕੀ ਐਨਸੀਓ ਤੇ ਓਆਰ ਫੋਰਸ ਤੈਨਾਤ ਹੋਣਗੇ।
ਸਰ, ਵੋਟਰਾਂ ਨੂੰ ਕੋਈ ਅਪੀਲ ਕਰਨਾ ਚਾਹੋਗੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ?
ਵੋਟਰਾਂ ਨੂੰ ਮੇਰੀ ਅਪੀਲ ਹੈਗੀ ਕਿ ਆ ਡੈਮੋਕ੍ਰੇਸੀ ਦਾ ਇੱਕ ਫੈਸਟੀਵਲ ਵਜੋਂ ਹੁੰਦਾ ਆਪਣਾ ਜਿਹੜਾ ਲੋਕਲ ਬਾਡੀਜ਼ ਦੀ ਚੋਣਾਂ ਹੁੰਦੀਆਂ, ਇਹਦੇ ਵਿੱਚ ਵੱਧ ਚੜ੍ਹ ਕੇ ਪਾਰਟਿਸਿਪੇਟ ਕਰਨ ਤੇ ਸ਼ਾਂਤੀਪੂਰਨ ਤਰੀਕੇ ਨਾਲ ਆਪਣੇ VOTING right ਨੂੰ ਬਿਨਾਂ ਕਿਸੇ ਭੈ ਦੇ, ਉਹਨੂੰ ਪੱਖਪਾਤ ਦੇ, ਪ੍ਰੈਸ਼ਰ ਦੇ, ਉਹਨੂੰ VOTING right ਨੂੰ ਐਕਸਰਸਾਈਜ਼ ਕਰਨ। ਪੁਲਿਸ ਤੁਹਾਡੀ ਸੁਰੱਖਿਆ ਵਾਸਤੇ ਤੇ ਚੋਣ ਪ੍ਰਕਿਰਿਆ ਨੂੰ ਭੈ ਮੁਕਤ ਤੇ ਪੀਸਫੁਲ ਬਣਾਉਣ ਵਾਸਤੇ ਆਪਣੀ ਮੁਸਤੈਦੀ ਨਾਲ ਤੈਨਾਤ ਹੈ। ਜੈ ਹਿੰਦ।